ਇਹ ਸਾਨੂੰ ਸੂਚਨਾ ਮਿਲੀ ਸੀ ਕਿ ਕਈਆਂ ਵਾਲੇ ਬਾਜ਼ਾਰ ਦੇ ਵਿੱਚ BR ਹੋਟਲ ਹੈ ਉਹਦੇ ਵਿੱਚ ਜਿਹੜਾ ਇਮੋਰਲ ਐਕਟੀਵਿਟੀ ਜਿਹੜੀ ਕੀਤੀ ਜਾਂਦੀ ਹੈ ਔਕੇ ਤੇ ਹੈ ਜਿਹੜਾ ਹੋਟਲ ਦੇ ਵਿੱਚ ਜਿਹੜਾ ਮੁੰਡਾ ਰਿਸੈਪਸ਼ਨ ਤੇ ਸੂਰਜ ਤੇ ਨਾਲ ਕੁਝ ਲੜਕੀਆਂ ਨੇ ਕਦਮਦਰਚ ਕੀਤਾ ਚਾਰ ਲੜਕੀਆਂ ਨੇ ਜੀ ਤੇ ਕੋਈ ਨਾਬਾਲਗ ਲੜਕੀ ਵੀ ਵੜੀ ਗਈ ਹੈ ਇਸ ਦੇ ਵਿੱਚ ਜੀ ਇਹ ਜੀ ਵੈਰੀਫਾਈ ਨਹੀਂ ਹੋਈ ਦੇਖਾਂਗੇ ਜੀ ਸਾਰਾ ਵੈਰੀਫਾਈ ਕਰਾਂਗੇ ਜੋ ਆਏਗਾ ਸਾਹਮਣੇ ਤੇ ਇੱਕਦਾ ਵੀ ਕਹਿੰਦੇ ਫੜਿਆ ਗਿਆ ਕੋਈ ਗੈਂਗਸਟਰ ਵੀ ਹੈ ਨੀ ਇਹਦੇ ਬਾਰੇ ਨਹੀਂ ਲੜਕਾ ਸੂਰਜ ਆ ਇਹ ਦੇਖਾਂਗੇ ਇਹਦੇ ਬਾਰੇ ਪੁਰਾਣੇ ਰਿਕਾਰਡ ਇਹਦਾ ਕੀ ਹੈਗਾ ਨਹੀਂ ਸਾਨੂੰ ਨਹੀਂ ਵੈਂਟਡ ਬਾਕੀ ਇਹਦਾ ਚੈੱਕ ਕਰ ਲਾਂਗੇ ਪੁਰਾਣਾ ਰਿਕਾਰਡ ਕੀ ਹੈਗਾ ਜੀ ਜੀ ਲੜਕੀਆਂ ਲੋਕਲ ਹੀ ਵੜੀਆਂ ਗਈਆਂ ਜਾਂ ਕੋਈ ਜਿੱਦਾਂ ਅੱਜਕੱਲ੍ਹ ਵਿਦੇਸ਼ੀ ਲੜਕੀਆਂ ਦਾ ਬੜਾ ਕੰਮ ਚੱਲਿਆ ਹੋਇਆ ਹੈ ਨਹੀਂ ਜੀ ਇੰਡੀਅਨ ਨੇ ਸਾਰੀਆਂ ਇੱਕ ਉੱਤਰਾਖੰਡ ਤੋਂ ਆਏ ਬਾਕੀ ਪੰਜਾਬ ਤੋਂ ਹੀ ਨੇ ਕੱਲ ਜੀ ਸਾਨੂੰ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਕਈਆਂ ਵਾਲੇ ਬਾਜ਼ਾਰ ਦੇ ਵਿੱਚ ਇੱਕ ਬੀਆਰ ਹੋਮਸਟੇ ਨਾਮ ਦਾ ਹੋਟਲ ਹੈ ਜਿੱਥੇ ਹੋਟਲ ਵਾਲਿਆਂ ਵੱਲੋਂ ਪੋਲੀਆਂ ਪਾਲੀਆਂ ਲੜਕੀਆਂ ਨੂੰ ਜਿਹੜਾ ਉੱਥੇ ਰੱਖ ਕੇ ਉਹਨਾਂ ਪਾਸੋਂ ਦੇ ਵਪਾਰ ਦਾ ਧੰਦਾ ਕਰਵਾਇਆ ਜਾਂਦਾ ਹੈ ਇਸ ਦੇ ਸਬੰਧ ਵਿੱਚ ਜਿਹੜਾ ਅਸੀਂ ਜਿਹੜਾ ਹੋਟਲ ਤੇ ਜਿਹੜਾ ਪੁਲਿਸ ਪਾਰਟਿਸਪੇਟ ਮੌਕੇ ਤੇ ਗਏ ਸੀ ਜਿੱਥੇ ਹੋਟਲ ਦੇ ਵਿੱਚ ਮੈਨੇਜਰ ਸੂਰਜ ਕੁਮਾਰ ਜੋ ਕਿ ਭਿੱਖੀਵੰਡ ਦਾ ਰਹਿਣ ਵਾਲਾ ਸਾਨੂੰ ਰਿਸੈਪਸ਼ਨ ਤੇ ਮਿਲਿਆ ਜੋ ਕੋਈ ਵੀ ਰਿਕਾਰਡ ਅਨਸਾਰ ਰੂਮ ਜਿਹੜਾ ਬੁੱਕ ਨਹੀਂ ਸੀ ਹੋਇਆ ਲੱਗਾ ਹੋਇਆ ਜੋ ਚੈਕਿੰਗ ਕਰਨ ਤੇ ਹੋਟਲ ਦੇ ਵਿੱਚ ਚਾਰ ਲੜਕੀਆਂ ਜਿਹੜੀਆਂ ਬਰਾਮਦ ਹੋਈਆਂ ਨੇ ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਹੋਟਲ ਦੇ ਵਿੱਚ ਉਹਨਾਂ ਕੋਲੋਂ ਜਿਹੜਾ ਗਲਤ ਧੰਦਾ ਕਰਵਾਇਆ ਜਾਂਦਾ ਹੈ ਜਿਸ ਤੇ ਮਕਦਮਾ ਨੰਬਰ 247 ਡੇਟਡ 23 10 25 ਅੰਡਰ ਸੈਕਸ਼ਨ 359 ਪ੍ਰੋਵੈਂਸ਼ਨ ਆਫ ਇਮੋਰਲ ਟਰੈਫਿਕ ਐਕਟ ਥਾਣਾ ਬੀ ਡਿਵੀਜ਼ਨ ਵਿਕੇਦਰ ਰਜਿਸਟਰ ਕੀਤਾ ਗਿਆ। ਦੋਸ਼ੀ ਨੂੰ ਅੱਜ ਪੇਸ਼ ਅਦਾਲਤ ਕਰਕੇ 1 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਤੇ ਲੜਕੀਆਂ ਨੂੰ ਜਿਹੜੀਆਂ ਕੋਰਟ ਚ ਪੇਸ਼ ਕਰਕੇ ਉਹਨਾਂ ਦੇ ਬਿਆਨ ਮਾਨਜੁਗ ਅਦਾਲਤ ਵਿੱਚ ਕਲਮਬੰਦ ਕਰਵਾਏ ਗਏ ਨੇ। ਇਹ ਜਿਹੜੀਆਂ ਲੜਕੀਆਂ ਤਿੰਨ ਲੜਕੀਆਂ ਪੰਜਾਬ ਦੀਆਂ ਵਕਫ ਵਕ ਜਿਹੜੇ ਦੇ ਰਹਿਣ ਵਾਲੀਆਂ ਇੱਕ ਲੜਕੀ ਉੱਤਰਾਖੰਡ ਦੀ ਹੈ। ਸਰ ਬੀ ਜੀ ਨਹੀਂ ਜੀ ਤਿੰਨ ਲੜਕੀਆਂ ਪੰਜਾਬ ਦੀਆਂ ਨੇ ਉੱਤਰਾਖੰਡ ਦੀ ਹੈ ਜੀ ਸਰ ਪਤਾ ਲੱਗ ਸਕਦਾ ਕਿੰਨੇ ਚਿਰ ਤੋਂ ਉੱਥੇ ਕੰਮ ਕਰ ਰਹੀ ਸੀ ਤੇ ਇੱਕ ਕਿਹੜਾ ਹੋਟਲ ਆ ਉਹ ਉਹ ਮਾਲਕ ਨੇ ਹੀ ਕੰਮ ਕਰ ਰਹੀਆਂ ਜਾਂ ਲੀਜ਼ ਤੇ ਲਿਆ ਹੋਇਆ ਸੀ ਆ ਹੋਟਲ ਮੈਨੇਜਰ ਜਿਹੜਾ ਆ ਇਹ ਇਹ ਹੋਟਲ ਦਾ ਮਾਲਕ ਨਹੀਂ ਹੈ ਹੋਟਲ ਦਾ ਮੈਨੇਜਰ ਹੈ ਬਾਕੀ ਇਹਦੇ ਪਾਸੋਂ ਆ ਜੀ ਦਰਾਨੇ ਰਿਮਾਂਡ ਬਰੇਕੀ ਨਾਲ ਪੁੱਛ ਕੇ ਕਰਾਂਗੇ ਕਿ ਹੋਟਲ ਦੀ ਲੀਜ਼ ਕਿਸ ਦੇ ਨਾਮ ਤੇ ਹੈ ਹੋਟਲ ਦੀ ਮਾਲਕੀ ਕਿਸ ਦੇ ਨਾਮ ਤੇ ਹੈ ਟੋਟਲ ਕਿਰਾਏ ਤੇ ਦਿੱਤਾ ਗਿਆ ਜਾਂ ਮਾਲਕ ਵੱਲੋਂ ਖੁਦ ਹੀ ਚਲਾਇਆ ਜਾ ਰਿਹਾ ਇਹ ਸਾਰੇ ਬਾਰੇ ਜਿਹੜੀ ਬ੍ਰਿਕੀ ਨਾਲ ਪੁੱਛ ਵਿੱਚ ਕੀਤੀ ਜਾਵੇ ਹਾਂ ਹਾਂਜੀ ਇੱਕ ਲੜਕੀ ਦੀ ਉਮਰ ਜਿਹੜੀ ਘੱਟ ਹੈ ਉਹਨੂੰ ਅਸੀਂ ਸੀਡਬਲਯੂਸੀ ਦੇ ਪੇਸ਼ ਕਰ ਰਹੇ ਹਾਂ ਸਰ ਇਹ ਛੋੜੇ ਵਾਲੀ ਲੜਕੀ ਹੈ ਵੇਵ ਹੈ ਦੇਖੋ ਇਹਦੇ ਬਾਰੇ ਨਹੀਂ ਕਲੀਅਰ ਹੈ ਕਿ ਕੋਈ ਲੜਕੀ ਮੈਰਿਡ ਹੈ ਜਾਂ ਅਨਮੈਰਿਡ ਹੈ ਇਸ ਬਾਰੇ ਨਹੀਂ ਅਜ ਪਤਾ ਲੱਗਾ ਸਰ ਜਿਹੜੀ ਵੀਡੀਓ ਵਿੱਚ ਜਿੰਨੇ ਚੋੜਾ ਵੀ ਪਾਇਆ ਅਸੀਂ ਕਿ ਲੜਕੀ ਅ ਦੇਖੋ ਮੈਰਿਡ ਜਾਂ ਅਨਮੈਰਿਡ ਹੈ ਇਸ ਬਾਰੇ ਨਹੀਂ ਕੋਈ ਗੱਲ ਸਾਨੂੰ ਕਲੀਅਰ ਹੋਈ ਹੈ ਸਰ ਬਾਕੀ ਸ਼ਹਿਰ ਵਾਸੀਆਂ ਪੀਲ ਕਰਨਾ ਚਾਹਦੇ ਕਿਉਂਕਿ ਦਰਬਾਰ ਸਾਹਿਬ ਦੇ ਨੇੜੇ ਇਸ ਦੇ ਕਈ ਹੋਟਲ ਨੇ ਜਿਹੜਾ ਨਜਾਇਜ਼ ਕੰਮ ਕਰ ਰਹੇ ਨੇ ਚੈਨਲ ਮਾディア ਰਾਈ ਤੁਸੀਂ ਕੋਈ ਸੰਦੇਸ਼ ਦੇਣਾ ਚਾਹਦੇ ਹੋ ਦੇਖੋ ਪ੍ਰੈਸ ਮੀਡੀਆ ਰਾਈ ਮੇਰੀ ਸਾਰੇ ਹੋਟਲ ਵਾਲਿਆਂ ਨੂੰ ਬੇਨਤੀ ਵੀ ਹੈ ਤੇ ਸਖਤ ਧਾੜਨਾ ਵੀ ਹੈ ਕਿ ਜਿਹੜੇ ਵੀ ਗਲਤੰਦਾ ਹੋਟਲ ਵਾਲੇ ਕਰਦੇ ਨੇ ਇਸ ਚੀਜ਼ ਤੋਂ ਆਵਾਜ਼ ਆਉਣ ਆਪਣੀ ਹੋਟਲ ਨੂੰ ਕਾਇਦੇ ਅਨੁਸਾਰ ਰੂਲ ਅਨੁਸਾਰ ਪ੍ਰੋਪਰ ਰਿਕਾਰਡ ਲੈ ਕੇ ਜਿਹੜਾ ਆ ਵਿਜ਼ਟਰ ਨੂੰ ਰੂਮ ਦਿੱਤਾ ਜਾਵੇ ਕੋਈ ਵੀ ਗਲਤੰਦਾ ਹੋਟਲ ਦੇ ਵਿੱਚ ਨਾ ਕਰਵਾਇਆ ਜਾਵੇ ਨਹੀਂ ਤਾਂ ਸਖਤ ਕਾਨੂੰਨੀ ਕਾਰਵਾਈ ਜਿਹੜੀ ਅਮਲ ਚ ਲਿਆਂਦੀ ਜਾਵੇਗੀ ਮੇਸ਼ਾ ਸਰ ਲਗਾਤਾਰ ਇਸ ਤਰ੍ਹਾਂ ਦੇ ਜਿਹੜੇ ਗਲਤ ਅਨਸਰ ਕਰ ਬਿਲਕੁਲ ਜੀ ਅਸੀਂ ਪਹਿਲਾਂ ਵੀ ਜਿਹੜੀਆਂ ਬੰਦੀ ਕਾਰਵਾਈ ਹੋਟਲ ਤੇ ਜਿਹੜੀ ਇਲੀਗਲ ਐਕਟੀਵਿਟੀ ਦੇ ਅਗੇਂਸਟ ਕਰਦੇ ਆਏ ਆ ਤੇ ਅੱਗੇ ਤੋਂ ਵੀ ਇਸੇ ਤਰ੍ਹਾਂ ਜਾਰੀ ਰਹੇਗੀ